ਸਵਾਗਤ ਹੈ ਕਿਸਾਨ ਵੀਰੋ ਤੁਹਾਡਾ Dhillon dairy Farm Bathinda ਦੇ ਵਿੱਚ। ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਾਉਣੀ ਹੋਵੇ, ਆਪਣਾ ਨੰਬਰ ਹੈਗਾ ਅਠਾਨਵੇਂ ਸੱਤ ਇਕਿਆਸੀ ਤੇਈ ਨੌ ਸੌ ਸਤਾਰਾਂ। ਅੱਜ ਵੀਰੇ ਆਪਾਂ ਲੋਕਲ ਵੀਡੀਓ, ਤੁਸੀਂ ਕਹਿੰਦੇ ਹੁੰਦੇ ਆ ਲੋਕਲ ਵੀਡੀਓ ਘਰੋਂ ਦਿਖਾਓ, ਤੇ ਉਹੀ ਚੀਜ਼ ਆਪਾਂ ਤੁਹਾਡੇ ਵਾਸਤੇ ਲੈ ਕੇ ਆਏ। ਚੰਗੀ ਮੱਝ ਆ, ਪਿੰਡ ਭਗਤਾ ਭਾਈ ਕਾ, ਜ਼ਿਲ੍ਹਾ ਬਠਿੰਡਾ, ਤਹਿਸੀਲ ਫੂਲ। ਗੱਲਬਾਤ ਬਾਈ ਨਾਲ ਕਰਾਵਾਂ, ਘਰ ਦੀ ਮੱਝ ਆ ਤੇ ਪਿਛਲੀ ਵਾਰ ਕਿੰਨਾ ਦੁੱਧ ਦਿੱਤਾ ਇਹਨੇ, ਐਤਕੀ ਹੁਣ ਸੂਈ ਵੀ ਆ ਇਹ ਤਿੰਨ ਚਾਰ ਦਿਨ ਦੀ। ਆ ਜਾ ਬਾਈ ਡੀਸੀ, ਉੱਥੇ ਹੀ ਹੋ ਜਾ, ਮੈਂ ਦੇ ਨੇੜੇ ਥੋੜ੍ਹਾ ਜਿਹਾ। ਆ ਜਾ, ਬੋਲ।
ਹਾਂ ਬਾਈ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ, ਹੋ ਠੀਕ ਠਾਕ ਆ ਵੀਰੇ?
ਵਧੀਆ ਬਾਈ, ਠੀਕ।
ਪਿੰਡ ਵੀਰੇ ਆਪਣਾ ਭਗਤ ਆ ਗਿਆ?
ਪਿੰਡ ਭਗਤਾ ਭਾਈ ਕਾ ਬਾਈ, ਪੱਤੀ ਖਾਨਾ, ਪੁਰਾਣਾ ਸਟੇਡੀ ਰੋਡ ਤੇ ਘਰ ਆਪਣਾ।
ਹਾਂਜੀ, ਹਾਂ ਠੀਕ ਆ। ਤੇ ਨੰਬਰ ਬੋਲੀ।
ਹਾਂ, ਨੰਬਰ ਨੜਿਨਵੇਂ ਇੱਕ ਚੁਤਾਲੀ ਅਠਾਹਠ ਜ਼ੀਰੋ ਚੌਦਾਂ।
ਤੇ ਵੀਰੇ ਜਿਹੜੀ ਆਪਾਂ ਮੱਝ ਦੇਖੀ ਨੇ, ਕਿਹੜਾ ਸੂਆ ਸੂਈ ਆ ਇਹ?
ਇਹ ਵੀਰੇ ਹੁਣ ਤੀਜਾ ਸੂਆ ਸੂਈ ਆ,
ਤੀਜਾ ਸੂਆ ਸੂਈ ਆ। ਕਿੰਨੇ ਦਿਨ ਹੋ ਗਏ ਸੂਈ ਨੂੰ?
ਇਹਨੂੰ ਅੱਜ ਤੀਜਾ ਦਿਨ ਆ।
ਤੀਜਾ ਦਿਨ। ਕਿੰਨਾ ਬੋਲੇ ਤੇ ਹੁਣ ਇਹ ਰੈਡੀ ਜਮਾ ਬੋਲਾ ਕਿੰਨਾ ਗਾ?
ਹੁਣ ਇਸ ਟਾਈਮ ਤੇ ਪੂਰਾ ਜਿਹੜਾ ਮਤਲਬ ਕੰਡੇ ਤੇ ਤੁਲਦਾ ਗਿਆਰਾਂ ਕਿਲੋ ਤੁਲਦਾ ਇਹਦਾ।
ਤੇ ਹਾਈਐਸਟ ਪਿਛਲੀ ਵਾਰ ਤੁਸੀਂ ਚੋਈ ਹੈ ਨਾ ਇਹ ਆਪ ਘਰੇ?
ਆਪਣੇ ਆਪਣੇ ਕੋਲੇ ਸੀ ਬਾਈ।
ਵਪਾਰ ਦਾ ਆਪਣਾ ਕੋਈ ਕੰਮ ਨਹੀਂ, ਘਰ ਦੀ ਝੋਟੀ ਆ।
ਨਾ ਨਾ, ਘਰੇਲੂ ਆ, ਘਰ ਦੀ ਹੈ।
ਠੀਕ ਆ। ਤੇ ਪਿਛਲੀ ਵਾਰ ਕਿੰਨਾ ਦੁੱਧ ਕੱਢਿਆ ਨੇ
ਪਿਛਲੀ ਵਾਰ ਬਾਈ ਚੌਦਾਂ ਲੀਟਰ ਨੇ ਸਰਸਰੀ ਸੇਵਾ ਤੇ ਪਾਇਆ।
ਦਿੱਤਾ ਜਾਣੀ? ਤੇ
ਹਾਂ, ਆਪਾਂ ਚੱਲ ਵੱਧ ਨਹੀਂ ਆਂਦੇ ਕਿ ਉਦੋਂ ਟੁੱਟਦੀ ਨਹੀਂ ਗੀ।
ਆ ਵੀ ਚੌਦਾਂ ਤੋਂ ਪਲੱਸ ਵੀ ਦੇ ਸਕਦੇ ਨੇ, ਚੌਦਾਂ ਕਿਲੋ ਦਾ ਦੇ ਹੀ ਦੇਣਾ।
ਹਾਂ ਦਿਓ ਗਿਆਰਾਂ ਤਾਂ ਹੁਣ ਆਪਾਂ ਬਾਈ ਤੋਲ ਲੈ ਭਾਵਾਂ
ਤੇ ਮਗਰ ਕੀ ਆ ਗਿਆ? ਮਿਲਕ ਆਪ ਕੱਟਾ।
ਕੱਟਾ ਬਾਈ।
ਤੋਰੀਆਂ ਨੂੰ ਡੀਸੀ ਤੋੜ ਕੇ ਦਿਖਾ ਦਗੇ। ਪੂਰੀ ਚੰਗੀ ਝੋਟੀ ਆ ਵੀਰੇ, ਜਿਵੇਂ ਤੁਸੀਂ ਮੰਗ ਕਰਦੇ ਹੁੰਦੇ ਦੁੱਧ ਵਾਲੀ ਝੋਟੀ ਆ, ਇੱਕ ਨੰਬਰ ਆ। ਤੇ ਕਰ ਲਿਓ ਬਾਈ ਨਾਲ ਸੰਪਰਕ। ਤੇ ਧਾਰਾਂ ਧੂਰਾਂ ਤੁਹਾਨੂੰ ਮਾਰ ਕੇ ਦਿਖਾ, ਮੈਂ ਧਾਰਾਂ ਮਾਰ ਕੇ ਦਿਖਾਉਣੀ, ਚਵਾਈ ਕਰਕੇ ਦਿਖਾਉਣੀ ਆ?
ਕਿਵੇਂ ਤੇਰਾ ਇਰਾਦਾ?
ਠੀਕ ਆ ਵੀਰੇ, ਚੱਲ ਧਾਰਾਂ ਮਾਰ ਕੇ ਦਿਖਾ ਦਿਆਂਗੇ।
ਕਿਵੇਂ ਤੇ
ਆ ਦੇਖੋ ਸਿੰਗ ਸੁੰਗ ਗੋਲ ਆ ਪੂਰਾ, ਹੌਲੀ ਕਰ ਲਈ ਮੜਾ ਜਾ। ਆਹ ਦੇਖੋ ਲੇਵਾ ਦੇਖੋ, ਸੂ ਨਾ ਲਾਈ ਤੇ ਲੰਮੀ ਲੈ ਚੱਲ ਬਾਈ ਦਿਖਾ ਦਈਏ, ਦਿਖਾਉਣ ਵਾਲੀ ਆ, ਬਟਨਾਂ ਵਾਲੀ ਝੋਟੀ ਹੈਗੀ, ਇੱਕ ਨੰਬਰ, ਪੂਰੀ ਟੌਪ ਦੀ ਮੋੜ ਲਿਆ ਡੀਸੀ। ਕਰ ਲਿਓ ਬਾਈ ਨਾਲ ਸੰਪਰਕ, ਦੁੱਧ ਵਾਕਈ ਦੇ ਦੂ, ਕੋਈ ਕਹਿਣ ਦੀ ਗੱਲ ਨਹੀਂ ਹੈਗੀ। ਸਿੰਗ ਸੱਲਾ ਕਰ ਲਓ ਚੈੱਕ, ਪੂਰੀ ਵਧੀਆ ਤੇ ਸਮੀ ਪਲੀ ਵੀ ਪੂਰੀ ਆ, ਕੱਦ ਕਾਠ ਵੀ ਠੀਕ ਆ, ਪੂਰੀ ਚੰਗੀ ਆ ਪੂਰੀ। ਆ ਦੇਖੋ ਅਮਰੀਕਨ ਗਾਈਆਂ ਵਰਗਾ ਲੇਵਾ ਗਾ ਤੇ ਦੁੱਧ ਵਾਲਾ ਪੀਸ ਆ ਜਮਾ। ਜਿਹੜੇ ਬੰਦੇ ਕਹਿੰਦੇ ਨਾ ਆਪਾਂ ਦੁੱਧ ਪੀਣ ਨੂੰ ਲੈਣੀ ਆ ਮੱਝ, ਤੇ ਕਿਉਂਕਿ ਵੀਰੇ ਮੈਂਸ ਦੀ ਚੱਲੀ ਜਾਂਦੀ ਸ਼ਾਰਟ ਵਾਲੀ ਤੇ ਪਸ਼ੂ ਮਿਲ ਨਹੀਂ ਰਿਹਾ। ਛੱਡੀ ਬਾਈ ਬੱਚਾ ਜੀ। ਆ ਦੇਖੋ ਜੀ ਬੱਚਾ ਆਪਾਂ ਛੱਡ ਰਹੇ ਆ। ਝੋਟੀ ਦੇਖੋ ਕਿਆ ਬਾਤ ਆ, ਸਿੰਗ ਸਾਲਾ ਇੱਕ ਨੰਬਰ। ਤੇ ਜਿਵੇਂ ਤੁਹਾਡੀ ਮੰਗ ਆ ਉਹੋ ਜਿਹੀ ਝੋਟੀ ਆ ਤੁਹਾਨੂੰ ਆਪਾਂ ਕਵਰ ਕਰਕੇ ਦੇ ਰਹੇ ਹਾਂਗੇ। ਛੱਡੀ ਵੀਰੇ ਬੱਚਾ। ਆ ਵੀਰੋ ਬੱਚਾ ਚਾਹੁੰਦਾ ਤੁਸੀਂ, ਆ ਦੇਖੋ ਵੀਰੋ ਬੱਚਾ ਚਾਹੁੰਦਾ ਤੁਸੀਂ ਦੇਖ ਸਕਦੇ ਆ। ਬੰਨ ਦੇ ਵੀਰੇ ਬੱਚਾ ਤੇ ਚਬਾਈ ਚਬੂਈ ਤੁਹਾਨੂੰ ਕਰਕੇ ਦਿਖਾਉਣੇ ਆਂਗੇ। ਪੂਰੀ ਇੱਕ ਨੰਬਰ ਆ। ਤੇ ਪਸਮਾ ਪਸਮੂ ਦੇਖੋ ਨੇੜ ਤੋਂ, ਇੱਕ ਨੰਬਰ, ਚਾਰੇ ਥਣ ਨਿਖੜਵੇਂ ਪੂਰੇ ਗੈਪ ਤੇ, ਪੂਰੀ ਚੰਗੀ ਝੋਟੀ। ਕਰਾਉਣੇ ਆਪਾਂ ਤੁਹਾਨੂੰ ਚੈੱਕ ਸਮਾਰ ਕੇ ਪੂਰੀ ਟਿਕਾ ਕੇ, ਕੋਈ ਵੀਡੀਓ ਨਹੀਂ ਆਪਾਂ ਪੌਜ਼ ਕਰਦੇ, ਕੋਈ ਕੁਛ ਨਹੀਂ। ਆਹ ਦੇਖੋ ਜੀ ਪੂਰੀ ਇੱਕ ਨੰਬਰ ਝੋਟੀ ਹੈਗੀ, ਕਰੀ ਚਲੋ ਚੈੱਕ, ਪੂਰੀ ਵਧੀਆ।
ਧਾਰ ਧੂਰ ਪੂਰੀ ਲੈਂਦੀ ਆ। ਡੀਸੀ, ਦੁੱਧ ਕਿੰਨਾ ਚਿਰ ਦਿੰਦੀ ਹੈਗੀ ਇਹ ਬਣਨ ਤੋਂ ਬਾਅਦ ਚ ਵੀਰੇ?
ਵੀਰੇ ਨੇ ਕਾਬੋਂ ਕੋਹਨੇ ਪੂਰੇ ਸਾਢੇ ਸੱਤ ਮਹੀਨੇ ਦੁੱਧ ਪੀਤਾ, ਮਰਜ਼ੀ ਨਾਲ ਛੱਡੀ ਆ, ਘਟਾ ਘਟਾ ਕੇ ਜਮਾ।
ਮਰਜ਼ੀ ਨਾਲ ਛੱਡੀ ਆ। ਠੀਕ ਆ ਠੀਕ ਆ, ਫੀਡ ਬੰਦ ਕਰ ਕਰਕੇ।
ਹਾਂ, ਦਾਣਾ ਬੰਦ ਕਰ।
ਆ ਮਗਰ ਤੋਂ ਦੇਖ ਲਓ ਤੁਸੀਂ ਪਸਮਾ ਪਸਮੂ ਇਹਦਾ ਇੱਕ ਨੰਬਰ।
ਬੁੜੀ ਚੋਲੇ, ਬੰਦਾ ਚੋਲੇ, ਕੋਈ ਨੀਗਾ, ਕੋਈ ਹੱਥ ਦਾ ਨੀਗਾ।
ਹਾਂ ਠੀਕ ਆ ਵੀਰੇ। ਸ਼ਾਰਟ ਬਾਹਲਾ ਚੱਲੀ ਜਾਂਦਾ ਵੀਰੇ, ਪਸ਼ੂਆਂ ਦੀ ਸ਼ਾਰਟ ਇੰਨੀ ਆ ਨਾ, ਤੂੰ ਗੱਲ ਛੱਡ ਦੇ। ਤੇ ਕਰ ਲਿਓ ਸੰਪਰਕ। ਤੇ ਦੁੱਧ ਵਾਲਾ ਪੀਸ ਆ ਗਿਆ, ਦੁੱਧ ਦੋ ਮੱਝਾਂ ਜਿਨ੍ਹਾਂ ਨੇ ਕੱਢ ਦੇਣਾਗਾ।
ਆ ਆਪਣੇ ਦਾ ਵੀਰੇ ਤੈਨੂੰ ਦੱਸਾਂ, ਦੋ ਬੇਟੀਆਂ ਸੀ, ਉਹ ਸੰਭਾਉਂਦੀਆਂ ਸੀ, ਉਹ ਬਾਹਰ ਚੱਲੀਆਂ ਗਈਆਂ ਦੋਨੇ।
ਠੀਕ ਠੀਕ ਆ ਵੀਰੇ,
ਆਪਾਂ ਤਾਂ ਤੈਨੂੰ ਦੋ ਮੰਗਾਂ ਮੈਂ ਅੱਗੇ ਵੇਚਤੀਆਂ।
ਠੀਕ ਆ ਵੀਰੇ। ਆਹ ਦੇਖੋ ਵੀਰੇ, ਦਿਖਾ ਦੀ ਚਵਾਈ। ਆਹ ਦੇਖੋ, ਬਾਲਟੀ ਖਰਗਾੜ ਪੈਂਦਾ, ਭੂਰ ਸਾਰਲਾ ਭੋਰਾ ਨਹੀਂ। ਮੜੇ ਇੱਧਰ ਨੂੰ ਹੋ ਜੀ ਵੀਰੇ, ਦਿਖਾ ਦੇ ਸਮਾਰ ਕੇ। ਹਾਂ ਹੁਣ ਚੱਲ। ਆਹ ਦੇਖੋ ਜੀ, ਮੂਹਰਲਿਆਂ ਚੋਂ ਵੀ ਮਾਰਦੇ ਸਮਾਰ ਕੇ ਕਿਰਾਂ, ਕਰ ਲਓ ਚੈੱਕ।
ਹਲੇ ਤਾਂ ਬੁੜੀਆਂ ਚੋਣੀਆਂ, ਮੈਂ ਤਾਂ ਘੱਟ ਜੇ
ਦੁੱਧ ਵੀਰੇ ਗਿਆਰਾਂ ਲੀਟਰ ਬੌਲਾ ਜੇ ਕੋਈ ਮਿਲਣ ਲੱਗ ਗਿਆ ਹੋ ਜਾਊਗਾ ਤਿਆਰ ਜਮਾ।
ਹੋ ਜੀ ਵੀਰੇ।
ਠੀਕ ਆ, ਪੂਰੀ ਇੱਕ ਨੰਬਰ ਚਵਾਈ। ਚਵਾਈ ਬਾਈ ਨੇ ਕਿਤੇ ਕਰੀ ਨੀ ਗੀ ਤੇ ਪੂਰੀ ਵਧੀਆ ਚਵਾਈ।
ਮੈਂ ਆਪਣਾ ਬੁੜੀਆਂ ਚੋਣੀਆਂ ਮੈਂ।
ਤੇ ਮਗਰਲਿਆਂ 'ਚ ਫੇਰ ਮਾਰਦੇ ਵੀਰੇ ਟਿਕਾ ਕੇ। ਆਹ ਦੇਖੋ, ਬਾਕੀ ਦਾ ਵੀਰੇ ਤੁਸੀਂ ਆਇਓ, ਦੋ ਡੰਗ ਚੋ ਕੇ ਲੈ ਜਾਓ, ਬਾਈ ਦਾ ਕੋਈ ਝੂਠ ਵਾਲਾ ਕੰਮ ਨਹੀਂ ਹੈਗਾ।
ਹਾਂ, ਦੋ ਡੰਗ ਚੋਲੇ, ਚਾਰ ਡੰਗ ਚੋਲੇ, ਕੋਈ ਚੱਕਰ ਨਹੀਂ, ਬਗੈਰ ਸਾਈ ਤੋਂ ਚੋਲੇ ਯਾਰ।
ਨੰਬਰ ਡੀ ਸੀ ਫੇਰ ਬੋਲਦੇ।
ਹਾਂ, ਨੰਬਰ ਨੜਿਨਵੇਂ ਇੱਕ ਚੁਤਾਲੀ ਅਠਾਹਠ ਜ਼ੀਰੋ ਚੌਦਾਂ।
ਠੀਕ ਆ ਵੀਰੇ, ਸਾਰੇ ਕਰ ਲਿਓ ਬਾਈ ਨਾਲ ਸੰਪਰਕ। ਪੂਰੀ ਵਧੀਆ ਝੋਟੀ ਆ, ਤੀਜਾ ਸੂਆ ਗਿਆ, ਘਰ ਦੀ ਲੋਕਲ ਝੋਟੀ ਆ ਗਈ। ਸਾਰੇ ਵੀਰਾਂ ਦਾ ਐਂਡ ਤਾਈਂ ਵੀਡੀਓ ਦੇਖਣ ਲਈ ਤਹਿ ਦਿਲੋਂ ਧੰਨਵਾਦ। ਜਲਦ ਮਿਲਦੇ ਹਾਂ ਕਿਸੇ ਨਵੀਂ ਵੀਡੀਓ ਨਾਲ।